ਮੋਹਾਲੀ 'ਚ ਫਸਲਾਂ ਦੀ ਰਹਿੰਦ ਖੂੰਹਦ ਦੀ ਸੁਚੱਜੀ ਵਰਤੋਂ ਤੇ ਵੱਖ-ਵੱਖ ਫਸਲਾਂ ਬਾਰੇ ਨਵੀਨਤਮ ਤਕਨੀਕੀ ਜਾਣਕਾਰੀ ਦੇਣ ਲਈ ਜ਼ਿਲ੍ਹਾ ਪੱਧਰ ਦਾ ਕਿਸਾਨ ਮੇਲਾ ਤੇ ਪ੍ਰਦਰਸ਼ਨੀ ਲਗਾਈ ਗਈ। ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, MLA ਸਰਦਾਰ ਕੁਲਵੰਤ ਸਿੰਘ ਦੇ ਵੱਲੋਂ ਇਹ ਕਿਸਾਨ ਮੇਲਾ ਲਗਾਇਆ ਜਾਂਦਾ ਹੈ। ਦੂਰ-ਦੂਰ ਤੋਂ ਇੱਥੇ ਕਿਸਾਨ ਪਹੁੰਚਦੇ ਨੇ। ਉੱਥੇ ਹੀ ਕਿਸਾਨਾਂ ਵੱਲੋਂ MLA ਕੁਲਵੰਤ ਸਿੰਘ ਵੱਲੋਂ ਕੀਤੇ ਗਏ ਇਸ ਉਪਰਾਲੇ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ MLA ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਕਿਸਾਨਾਂ ਤੋਂ ਬਿਨਾਂ, ਖੇਤੀਬਾੜੀ ਤੋਂ ਬਿਨਾਂ ਅਸੀਂ ਆਪਣਾ ਭਵਿੱਖ ਸੋਚ ਵੀ ਨਹੀਂ ਸਕਦੇ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਸ ਗੱਲੋਂ ਵਧਾਈ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਵੀ ਇਹਨਾਂ ਦੀ ਮਿਹਨਤ ਸਦਕਾ ਅੱਜ ਇਹ ਕਿਸਾਨ ਮੇਲਾ ਵੀ ਲੱਗ ਰਿਹਾ, ਪ੍ਰਦਰਸ਼ਨੀ ਵੀ ਹੋ ਰਹੀ ਹੈ ਔਰ ਇਹ ਤੋਂ ਬਿਨਾਂ ਵੀ ਜਿਹੜੀਆਂ ਐਕਟੀਵਿਟੀ ਇਹ ਕਰਕੇ ਗਏ ਕਰਦੇ ਨੇ, ਉਹਨਾਂ ਬਾਰੇ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਹੁਣੇ ਹੁਣੇ ਕਿਸਾਨ ਭਰਾ ਨਰਿਆਲੇ ਜੀ ਬੋਲ ਰਹੇ ਸੀ ਵੀ ਕਿੱਦਾਂ ਚੀਫ ਐਗਰੀਕਲਚਰ ਅਫਸਰ ਜਦੋਂ ਦੇ ਆਏ ਨੇ, ਇਹਨਾਂ ਨੇ ਆਪ ਕੰਮ ਕੀਤਾ ਪ੍ਰੈਕਟੀਕਲੀ ਤੌਰ 'ਤੇ ਔਰ ਕਿੱਦਾਂ ਨਕਲੀ ਖਾਦਾਂ, ਨਕਲੀ ਜਿਹੜੀਆਂ ਦਵਾਈਆਂ ਅਤੇ ਹੋਰ ਵੀ ਜਿਹੜੀ ਕਿਸੇ ਕਿਸਮ ਦੀਆਂ ਆਪਣੀਆਂ ਜ਼ਰੂਰਤਾਂ ਸੀ, ਉਹਨੂੰ ਆਪਣੀਆਂ ਜ਼ਰੂਰਤਾਂ ਸਮਝਦੇ ਹੋਏ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਅਤੇ ਮੈਂ ਸਮਝਦਾ ਵੀ ਇਹ ਬਹੁਤ ਹੀ ਵਧੀਆ ਔਰ ਬਹੁਤ ਹੀ ਸਰਾਹੁਣਯੋਗ, ਜਿਹੜੀ ਪ੍ਰਸ਼ੰਸਾਯੋਗ ਕੰਮ ਆ ਜਿਹੜਾ ਡਿਪਾਰਟਮੈਂਟ ਨੇ ਕੀਤਾ। ਮੈਂ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਔਰ ਕੀਤਾ ਵੀ ਔਰ ਕਰ ਰਿਹਾ, ਅਤੇ ਮੈਂ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਇਸ ਗੱਲੋਂ ਕਰਦਾ। ਕਿਸਾਨੀ ਜਿਹੜੀ ਹੈ ਉਹ ਪੰਜਾਬ ਦੀ ਉਹ ਨਹੀਂ, ਪੂਰੇ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਹੈ ਨਰਿਆਲੀ ਸਾਹਿਬ। ਜੇ ਕਿਸਾਨ ਨਾ ਹੋਵੇ ਤਾਂ ਕੁਛ ਵੀ ਨਾ ਹੋਵੇ। ਕਿਸਾਨ ਤੋਂ ਬਿਨਾਂ, ਕਿਸਾਨੀ ਤੋਂ ਬਿਨਾਂ, ਖੇਤੀ ਤੋਂ ਬਿਨਾਂ ਸੋਚਣਾ ਵੀ ਮਤਲਬ ਆਪਣੇ ਆਪ ਦੇ ਵਿੱਚ ਵੀ ਅਸੀਂ ਜਿਉਂਦੇ ਰਹਾਂਗੇ, ਆਪਣੇ ਆਪ ਦੇ ਵਿੱਚ ਇੱਕ ਅਜੀਬ ਗੱਲ ਮੈਨੂੰ ਲੱਗਦੀ ਆ ਕਿ ਇਹ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ ਜਾਂ ਸਭ ਤੋਂ ਜਿਹੜਾ ਜ਼ਰੂਰੀ ਧੰਦਾ ਹੈ, ਜਿਹਦੇ ਤੋਂ ਬਿਨਾਂ ਲੋਕ ਰਹਿ ਨਹੀਂ ਸਕਦੇ। ਪਾਣੀ ਤੋਂ ਬਿਨਾਂ ਜੇ ਜ਼ਰੂਰਤ ਤਾਂ ਹੈ ਤਾਂ ਅਨਾਜ ਦੀ ਆ, ਅਤੇ ਅਨਾਜ ਨੂੰ ਕੌਣ ਪੈਦਾ ਕਰਦਾ? ਕਿਸਾਨ ਪੈਦਾ ਕਰਦਾ। ਔਰ ਉਸ ਅਨਾਜ ਨੂੰ ਕਿਸਾਨ ਕਿੱਦਾਂ ਪੈਦਾ ਕਰਦਾ ਉਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ ਵੀ ਕਿੰਨੀਆਂ ਮੁਸ਼ਕਲਾਂ, ਤਰੱਦਦਾਂ ਅਤੇ ਕਿੰਨੀਆਂ ਭੱਜ ਦੌੜ ਦੇ ਬਾਅਦ ਤੁਸੀਂ ਜਾ ਕੇ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਜਿਹੜੀ ਫਸਲ ਦਾ ਜਿਹੜਾ ਨਤੀਜਾ ਉਹ ਕੱਢਦੇ ਹੋ ਅਤੇ ਤੁਸੀਂ ਉਹਦੇ 'ਤੇ ਆਸ ਰੱਖਦੇ ਹੋ ਅਤੇ ਮਿਹਨਤ ਕਰਦੇ ਹੋ ਅਤੇ ਮਿਲਦਾ ਤੁਹਾਨੂੰ। ਸੋ ਇੱਦੋਂ ਜਿਹੜਾ ਪਵਿੱਤਰ ਅਤੇ ਇੱਦੋਂ ਜ਼ਰੂਰੀ ਧੰਦਾ ਜਿਹੜਾ ਸਾਡੇ ਸਿਹਤ ਲਈ ਹੋਰ ਕੋਈ ਜ਼ਰੂਰ ਹੋਰ ਨਹੀਂ ਹੋ ਸਕਦਾ ਹੈ। ਅਤੇ ਮੈਂ ਤੁਹਾਡਾ ਵੀ ਇਸ ਗੱਲੋਂ ਧੰਨਵਾਦੀ ਵੀ ਹਾਂ ਅਤੇ ਮੇਰਾ ਸਿਰ ਵੀ ਝੁਕਦਾ ਇਸ ਗੱਲੋਂ ਵੀ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਵੀ, ਹਾਲਾਂਕਿ ਇਹ ਧੰਦਾ ਜਿਹੜਾ ਇਹ ਪ੍ਰੋਫਿਟੇਬਲ ਨਹੀਂ ਹੈਗਾ, ਘਾਟੇ ਦਾ। ਕੋਈ ਵੀ ਦੁਨੀਆ ਦੇ ਵਿੱਚ ਬਿਜ਼ਨਸਮੈਨ ਹੋਣ, ਹੋਰ ਜਿਹੜੇ ਬਿਜ਼ਨਸਮੈਨ ਨੇ ਉਹ ਘਾਟੇ ਦਾ ਧੰਦਾ ਨਹੀਂ ਕਰਦੇ, ਲੇਕਿਨ ਮੈਂ ਸਦਕੇ ਜਾਵਾਂ ਕਿਸਾਨ ਵੀਰਾਂ ਦੇ ਵੀ ਘਾਟਾ ਵਾਧਾ ਨਾ ਦੇਖਦੇ ਹੋਏ ਇਹ ਲਗਾਤਾਰ ਇਸ ਕੰਮ ਦੇ ਵਿੱਚ ਲਾ ਕੇ ਜਿਹੜਾ ਲੋਕਾਂ ਦਾ ਪੇਟ ਆ ਉਹ ਭਰਦੇ ਨੇ ਅਤੇ ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫੀਸਰ ਸਾਹਿਬਾਨ ਨੇ ਉਹ ਤੁਹਾਡੇ ਨਾਲ ਪੂਰੇ ਸਹਿਯੋਗੀ ਸਿੱਧ ਹੋ ਰਹੇ। ਤੁਸੀਂ ਉਹਨਾਂ ਦੀ ਤਾਰੀਫ ਕੀਤੀ ਹੈ ਅਤੇ ਮੈਂ ਸਮਝਦਾ ਵੀ ਸਾਡੀ ਇਹ ਸਰਕਾਰ ਦੀ ਜਿਹੜੀ ਤਾਰੀਫ ਆ ਜਿਹੜੀ ਇਹ ਹੋਈ ਆ, ਕਿਉਂਕਿ ਸਰਕਾਰ ਜਦੋਂ ਆਪਣੇ ਅਫੀਸਰ ਨੂੰ ਔਰ ਆਪਣੇ ਇੰਪਲਾਈਜ਼ ਨੂੰ ਇੱਕ ਅੱਛਾ ਮਾਹੌਲ ਦਿੰਦੀ ਆ, ਕੰਮ ਕਰਨ ਦਾ ਮਾਹੌਲ ਦਿੰਦੀ ਆ, ਤਾਂ ਹੀ ਡਿਪਾਰਟਮੈਂਟ ਦੇ ਜਿਹੜੇ ਇੰਪਲਾਈ ਨੇ ਜਾਂ ਅਫੀਸਰ ਨੇ ਉਹ ਅੱਛਾ ਕੰਮ ਕਰ ਸਕਦੇ ਨੇ ਅਤੇ ਅੱਛਾ ਜਿਹੜਾ ਲੋਕਾਂ ਦੇ ਵਿੱਚ ਵਿਚਰ ਸਕਦੇ ਨੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਧਰਤੀ ਦੇ ਨਾਲ ਜੁੜੇ ਹੋਏ ਨੇ ਔਰ ਬਕਾਇਦਾ ਤੌਰ 'ਤੇ ਲੋਕਾਂ ਦੇ ਵਿੱਚ ਰਹਿੰਦੇ ਨੇ।
ਇਹ ਕਿਸਾਨਾਂ ਦਾ ਭਵਿੱਖ ਹੈ। ਜੇਕਰ ਕਿਸਾਨਾਂ ਦਾ ਭਵਿੱਖ ਉਜਾਗਰ ਕਰਨਾ ਆਪਾਂ ਨੇ, ਕਾਮਯਾਬ ਕਿਸਾਨਾਂ ਨੂੰ ਕਰਨਾ, ਤਾਂ ਇਹ ਕੈਂਪ ਬਹੁਤ ਜ਼ਰੂਰੀ ਹੈ। ਜਦ ਤੋਂ ਆਪ ਸਰਕਾਰ ਆਈ ਹੈ, ਐਮ ਐਲ ਏ ਸਾਹਿਬ ਆਪ ਆਪਣੀ ਸਰਪ੍ਰਸਤੀ ਹੇਠ ਇਹ ਕੈਂਪ ਲਵਾ ਰਹੇ ਹੈ। ਆਪਾਂ ਅੱਜ ਦੇਖ ਰਹੇ ਹਾਂ ਕਿੰਨੇ ਕਿਸਾਨ ਆ ਰਹੇ ਹੈ, ਕਿੰਨੇ ਸਟਾਲਾਂ 'ਤੇ ਘੁੰਮ ਰਹੇ ਹੈਗੇ, ਸਮਾਨ ਪ੍ਰਾਪਤ ਕਰ ਰਹੇ ਹੈ, ਜਾਣਕਾਰੀ ਲੈ ਰਹੇ ਹੈ। ਇਹ ਕੈਂਪ ਬਹੁਤ ਜ਼ਰੂਰੀ ਹੈ ਜੇ ਕਿਸਾਨੀ ਨੂੰ ਉੱਪਰ ਚੱਕਣਾ। ਵੈਸੇ ਤਾਂ ਸਰਕਾਰ ਕਿਸਾਨੀ ਨੂੰ ਉੱਪਰ ਚੱਕਣ ਲਈ ਬਹੁਤ ਵੱਡੇ ਉਪਰਾਲੇ ਕਰ ਰਹੇ। ਸਭ ਤੋਂ ਪਹਿਲਾਂ ਕਿਸਾਨੀ ਨੂੰ ਉੱਪਰ ਚੱਕਣ ਲਈ ਖੇਤ ਦੇ ਪਾਣੀ ਅਤੇ ਬਿਜਲੀ ਜ਼ਰੂਰੀ ਹੈ। ਬਿਜਲੀ ਸਰਕਾਰ ਬਹੁਤ ਦੇ ਰਹੀ ਹੈ, ਅਠਾਰਾਂ ਅਠਾਰਾਂ ਵੀਹ ਵੀਹ ਘੰਟੇ। ਦੂਜੀ ਗੱਲ ਸਬਸਿਡੀ, ਸਬਸਿਡੀ ਕਿਸਾਨਾਂ ਨੂੰ ਦੇ ਰਹੀ ਹੈਗੀ। ਪਰ ਅੱਜ ਦੇ ਸਮੇਂ ਕਿਸਾਨ ਖੁਸ਼ ਹੈ। ਖੁਸ਼ ਹੋਣ ਦੇ ਕਿਸਾਨ ਤਾਂ ਹੀ ਸਰਕਾਰ ਨਾਲ ਜੁੜੇ ਹੈ, ਤਾਂ ਹੀ ਸਰਕਾਰ ਦੀ ਪਰਸੈਂਟੇਜ ਪਹਿਲਾਂ ਵਧੀ ਹੈ। ਚਲੋ ਪਿਛਲੀ ਵਾਰੀ ਕੁਛ ਘਟੀ ਹੈ, ਜਿਹੜੀ ਗੱਲ ਤੁਸੀਂ ਮੈਨੂੰ ਪੁੱਛਣੀ ਮੈਂ ਹੁਣੇ ਦੱਸ ਦਿੰਦਾ, ਪਰ ਉਹ ਕਿਸਾਨਾਂ ਕਰਕੇ ਨਹੀਂ ਘਟੀ, ਉਹ ਸਿਰਫ ਸ਼ਹਿਰੀ ਕਲੋਨੀਆਂ ਕਰਕੇ ਘਟੀ ਹੈਗੀ। ਨਹੀਂ, ਕਿਸਾਨ ਤਾਂ ਸਰਕਾਰ ਨਾਲ ਦਿਲੋਂ ਜੁੜੇ ਹੋਏ ਹੈ। ਔਰ ਮੈਂ ਇਸ ਚੀਜ਼ ਨੂੰ ਬਹੁਤ ਵਧੀਆ ਸਮਝਦਾ ਜਿਹੜੇ ਅੱਜ ਕੈਂਪ ਲਾਏ ਹੋਏ ਹੈਗੇ। ਇਹ ਕੈਂਪ ਜ਼ਿਲ੍ਹਾ ਪੱਧਰੀ, ਬਲਾਕ ਪੱਧਰੀ, ਪਿੰਡ ਪੱਧਰ ਤੱਕ ਵੀ ਲੱਗਣੇ ਚਾਹੀਦੇ ਹੈਗੇ।
ਜੀ, ਜਿਹੜੀ ਸਬਸਿਡੀ ਮਿਲਦੀ ਆ, ਤੁਹਾਨੂੰ ਲੱਗਦਾ ਕਿ ਆਮ ਕਿਸਾਨਾਂ ਤੱਕ ਪਹੁੰਚਦੀ ਆ ਜਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਮੀ ਆ?
ਹਾਂਜੀ।
ਕਿਉਂਕਿ ਤੁਸੀਂ ਖੁਦ ਕਿਸਾਨ ਹੋ, ਤੁਸੀਂ ਵੀ ਖੇਤੀਬਾੜੀ ਕਰਦੇ ਹੋ, ਚਲੋ ਹੋ ਸਕਦਾ ਕਿ ਛੋਟੇ ਕਿਸਾਨਾਂ ਤੱਕ ਉਹ ਚੀਜ਼ ਨਾ ਮੁਹੱਈਆ ਹੁੰਦੀ ਹੋਵੇ।
ਨਹੀਂ ਸਰ, ਸਬਸਿਡੀ ਕਿਸਾਨਾਂ ਤੱਕ ਪਹੁੰਚਦੀ ਹੈ। ਹੁਣ ਜਿਵੇਂ ਪਿਛਲੀ ਵਾਰੀ ਮਸ਼ੀਨਾਂ ਆਈ ਸੀ ਜੀ, ਕੋ ਜਿਹੜੀ ਫੂਸ ਲਾਉਣ ਵਾਲੀਆਂ, ਉਹ ਤਕਰੀਬਨ ਨੋਰਮਲ ਸਾਢੇ ਪੰਜ ਸੌ ਮਸ਼ੀਨ ਕਿਸਾਨਾਂ ਤੱਕ ਗਈ ਆ, ਸਾਰੀ ਸਬਸਿਡੀ 'ਤੇ ਗਈ ਹੈਗੀ।
ਹੁਣ ਜਿਹੜੇ ਬੀਜ ਹੈਗੇ ਉਹ ਕਿਸਾਨਾਂ ਨੂੰ ਸਬਸਿਡੀ 'ਤੇ ਮਿਲਦੇ, ਜੇ ਆਪਾਂ ਆਪ ਹੀ ਨਾ ਲੈਣ ਜਾਓ ਫਿਰ ਆਪਣੀ ਗਲਤੀ ਹੈ ਜੀ। ਜੇ ਆਪਾਂ ਕਿਸਾਨ ਸੈਂਟਰ 'ਚ ਜਾਉਂਗੇ ਤਾਂ ਇਹ ਗੱਲ ਪੱਕੀ ਹੈ ਵੀ ਸਾਨੂੰ ਸਬਸਿਡੀ 'ਤੇ ਸਮਾਨ ਮਿਲਦਾ। ਹੁਣ ਰੇਹ ਹੈ ਸਬਸਿਡੀ 'ਤੇ ਮਿਲਦਾ ਹੈਗਾ। ਅੱਛਾ, ਇਹ ਚੀਜ਼ਾਂ ਤਾਂ ਮਤਲਬ ਥੋੜ੍ਹਾ ਕਿਸਾਨਾਂ ਨੂੰ ਆਪ ਪੜ੍ਹੇ ਲਿਖੇ ਹੋ ਕੇ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਕਿਸਾਨਾਂ ਲਈ।
ਅ, ਦੇਖੋ ਛੋਟੇ ਵੀਰ, ਗੱਲ ਇਹ ਹੈ, ਜਿਹੜਾ ਅੱਜ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਹੜਾ ਕੈਂਪ ਲਾਇਆ ਗਿਆ, ਇਹ ਮਾਰਗਦਰਸ਼ਕ ਸਾਬਤ ਹੋਏਗਾ। ਔਰ ਅੱਜ ਜਿਹੜੀ ਨਵੇਂ ਯੁੱਗ ਦੀ ਖੇਤੀ ਹੈ, ਨਵੀਂ ਟੈਕਨੋਲੋਜੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਔਰ ਸਾਡੇ ਖੇਤੀਬਾੜੀ ਮੰਤਰੀ ਮਿਨਿਸਟਰ ਸਾਹਿਬ ਵੱਲੋਂ ਜਿਹੜੀਆਂ ਨਵੀਆਂ ਪਾਲਿਸੀਜ਼, ਉਹ ਖਾਸ ਕਰ ਜਿੰਨੇ ਅਧਿਕਾਰੀ ਕਰਮਚਾਰੀ ਜਿਹੜੇ ਸੀਨੀਅਰ ਆਫੀਸਰ ਸਾਹਿਬਾਨ ਨੇ, ਜਿਵੇਂ ਪੀਯੂ ਨੂੰ ਲੈ ਕੇ, ਯੂਨੀਵਰਸਿਟੀ ਲੁਧਿਆਣੇ ਨੂੰ ਲੈ ਕੇ, ਉਹ ਸਾਰੇ ਲੋਕਾਂ ਦੀ ਅਲੱਗ-ਅਲੱਗ ਡਿਪਾਰਟਮੈਂਟ ਹੈ, ਜਿਹੜੀ ਕਾਰਗੁਜ਼ਾਰੀ ਹੈ ਉਹ ਵੀ ਇੱਥੇ ਸਾਬਤ ਹੁੰਦੀ ਹੈ। ਔਰ ਲੇਕਿਨ ਪੁਰਾਣੀ ਖੇਤੀ ਔਰ ਅੱਜ ਦੀ ਖੇਤੀ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਔਰ ਅੱਜ ਦੇਖੋ, ਆਹ ਨਿਗਾਹ ਮਾਰ ਲਿਓ, ਤੁਹਾਡਾ ਕੈਮਰਾ ਚਲਾ ਕੇ ਦੇਖੋ ਕਿ ਪੁਰਾਣੇ ਸੱਤਰ ਅੱਸੀ ਸਾਲ ਵਾਲੇ ਬਾਬੇ ਘੱਟ ਔਰ ਨੌਜਵਾਨ ਯੂਥ ਜਿਹੜਾ ਖੇਤੀ ਵਾਲਾ ਜ਼ਿਆਦਾ ਮੂਹਰੇ ਆਇਆ। ਇਹੀ ਦੇਣ ਹੈ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣ ਸਕੇਗਾ, ਭਗਵੰਤ ਮਾਨ ਦਾ ਸੁਪਨਾ ਤਾਂ ਹੀ ਪੂਰਾ ਹੋਏਗਾ ਜੇ ਸਾਰੀਆਂ ਟੀਮਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਪੰਜਾਬ ਦੇ ਵਿਕਾਸ ਲਈ ਔਰ ਖੇਤੀਬਾੜੀ ਡਿਪਾਰਟਮੈਂਟ ਨੂੰ ਔਰ ਇਸ ਮਹਿਕਮੇ ਦੀ ਮੈਂ ਸ਼ਲਾਘਾ ਕਰਨਾ ਚਾਹੁੰਦਾ। ਆਹ ਡਿਪਾਰਟਮੈਂਟ ਨੇ ਜਿਹੜਾ ਕੰਮ ਕੀਤਾ, ਇਹਨਾਂ ਦੇ ਸੀਨੀਅਰ ਆਫੀਸਰ ਸਾਹਿਬਾਨ ਜਿਹੜੇ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਖੇਤੀ ਨੂੰ ਲਾਹੇਮੰਦ ਧੰਦਾ ਬਣਾਇਆ ਗਿਆ। ਔਰ ਅੱਜ ਤੋਂ ਜੇ ਤੁਸੀਂ ਸਹੀ ਮਾਇਨੇ 'ਚ ਪੰਜਾਬ 'ਚ ਦੇਖੋ, ਇੱਕ ਕਿਸਾਨ ਦੇ ਦੋ ਪੁੱਤ ਆ, ਇੱਕ ਟਰਾਂਸਪੋਰਟਰ ਬਣ ਗਿਆ, ਦੂਏ ਨੂੰ ਕਹਿਤਾ ਬਾਪੂ ਨੇ ਗੱਡੀ ਲੈ ਕੇ ਲੈ ਵੀ ਆ ਟਰੱਕ ਚਲਾ ਲੈ, ਇਹ ਜੇ ਤੀਆ ਜੇ ਹੋਰ ਜੰਮਿਆ ਬਾਹੂ ਬੱਚਿਆਂ ਨੂੰ ਕਹੇ ਪੁੱਤ ਐਂ ਕਰ ਤੂੰ ਖੇਤੀ ਕਰ ਲੈ। ਇਹੀ ਤਾਂ ਧੰਦੇ ਤਿੰਨ ਚਾਰ ਨੇ ਪੰਜਾਬ ਦੇ ਜਿਹੜੇ ਮੁੱਖ ਖੇਤੀ ਮੁੱਖ ਮੁੱਖ ਖੇਤੀ ਦਾ ਧੰਦਾ।
ਜਿਹੜੇ ਸਬਸਿਡੀ ਦੀ ਗੱਲ ਕੀਤੀ ਜਾਂਦੀ ਆ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਿਸਾਨਾਂ ਤੱਕ ਸਬਸਿਡੀ ਆ ਜਿਹੜੀ ਸਰਕਾਰ ਵੱਲੋਂ ਐਲਾਨ ਕੀਤੀ ਜਾਂਦੀ ਆ ਪਹੁੰਚਦੀ ਆ, ਜਾਂ ਹਾਲੇ ਜਿਹੜੀ ਉਨੀ ਮਸ਼ੀਨਰੀ ਦੀ ਜਿੰਨੀ ਜ਼ਰੂਰਤ ਹੈਗੀ ਆ ਉਨੀ ਉਪਲਬਧ ਹੈਗੀ ਆ?
ਦੇਖੋ ਜੀ, ਅਸਲ 'ਚ ਪੰਜਾਬ ਦੇ ਵਿੱਚ ਜਿੱਥੇ ਕਿਤੇ ਅਜੇ ਤੱਕ ਨੁਕਸਾਨ ਹੋ ਰਿਹਾ, ਸਾਡੀ ਲੋਕਾਂ ਦੀ ਸੋਚ ਨਹੀਂ ਅਜੇ ਤੱਕ ਬਦਲ ਸਕੀ। ਮਾਨ ਸਾਹਿਬ ਨੇ ਬੜੇ ਵਧੀਆ ਉਪਰਾਲੇ ਕੀਤੇ ਆ, ਮੰਤਰੀ ਸਾਹਿਬ ਵਧੀਆ ਕੰਮ ਕਰ ਰਹੇ ਨੇ, ਆਫੀਸਰ ਬਹੁਤ ਸਿਆਣੇ ਨੇ, ਲੇਕਿਨ ਕਈ ਜਗ੍ਹਾ ਅਜੇ ਵੀ ਪੁਰਾਣੀਆਂ ਜਿਹੜੀਆਂ ਕਈ ਕਈ ਕਮੀਆਂ ਪੇਸ਼ੀਆਂ ਅਫਸਰ ਅਫਸਰਸ਼ਾਹੀ ਵੱਲੋਂ ਹੈ, ਇਹਨਾਂ ਦਾ ਖਮਿਆਜਾ ਆਮ ਤੌਰ 'ਤੇ ਸਾਡੀ ਸਰਕਾਰ ਨੂੰ ਹੁਣ ਤੱਕ ਭੁਗਤਾ ਭੁਗਤਣਾ ਪਿਆ। ਔਰ ਮੈਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਅਫਸਰ ਜਿਹੜੇ ਮੇਰੇ ਜਿੰਨੇ ਨੇ ਖੇਤੀਬਾੜੀ ਨਾਲ ਸੰਬੰਧਿਤ, ਭਾਵੇਂ ਖੇਤੀਬਾੜੀ ਨਾਲ ਸੰਬੰਧਿਤ, ਹਰ ਰੋਜ਼ ਇਹਨਾਂ ਦਾ ਫੋਨ ਆਉਂਦਾ ਕਿ ਰੰਧਾਵਾ ਸਾਹਿਬ ਤੁਸੀਂ ਦਿਹਾਤ ਨਾਲ, ਤੁਸੀਂ ਕਿਸਾਨ ਦੇ ਬੇਟੇ ਹੋ, ਖੇਤੀਬਾੜੀ ਬਾਰੇ ਅਸੀਂ ਕੀ ਕਰ ਸਕਦੇ ਹਾਂ। ਲੇਕਿਨ ਕੁੱਲ ਮਿਲਾ ਕੇ ਜਿਹੜੇ ਫਲੱਡ ਏਰੀਆ ਸਾਡੇ ਹਰਾਂ ਜਿਹੜੇ ਖੇਤਾਂ 'ਚ ਫਲੱਡ ਆਉਂਦੇ ਨੇ, ਉੱਥੇ ਜਿਵੇਂ ਜਿਪਸਮ ਜਾਂ ਇਹੋ ਜਿਹੀਆਂ ਚੀਜ਼ਾਂ ਅਸੀਂ ਪਾਉਂਦੇ ਹਾਂ, ਉਹ ਜ਼ਿਆਦਾ ਅਫੈਕਟਡ ਨਹੀਂ ਹੋ ਰਹੀਆਂ। ਉਹਦਾ ਕਾਰਨ ਕੀ ਹੈ ਕਿ ਸਾਰਾ ਹਰਿਆਣੇ ਦਾ, ਹਿਮਾਚਲ ਦਾ ਗੰਦ, ਚੰਡੀਗੜ੍ਹ ਦਾ ਸਾਰਾ ਗੰਦ, ਸਾਰਾ ਫਲੱਡ ਔਰ ਸਾਰਾ ਪਾਣੀ ਆ ਕੇ ਡੇਰਾਬੱਸੀ ਨੂੰ ਮਾਰ ਕਰਦਾ। ਔਰ ਮੈਂ ਅੱਜ ਧੰਨਵਾਦ ਵੀ ਕਰਦਾ ਖੇਤੀਬਾੜੀ ਵਿਭਾਗ ਦਾ ਔਰ ਖਾਸ ਕਰ ਮੇਰੇ ਐਸ ਡੀ ਐਮ ਸਾਹਿਬ ਡੇਰਾਬੱਸੀ ਤੋਂ ਪਹੁੰਚੇ, ਇਹਨਾਂ ਦਾ, ਇਹਨਾਂ ਦੀ ਅੱਛੀ ਪਾਲਿਸੀ ਕਰਕੇ ਵਧੀਆ ਬੰਨ੍ਹ ਬਣ ਗਏ। ਔਰ ਇਹ ਮਹਿਕਮੇ ਨੇ ਟਾਈਮ ਟੂ ਟਾਈਮ ਖੇਤੀਬਾੜੀ ਵਾਲੇ ਸਾਰਿਆਂ ਨੇ ਵਧੀਆ ਉਪਰਾਲਾ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ। ਮੈਨੂੰ ਲੱਗਦਾ ਅਸੀਂ ਨੇੜੇ ਤੇੜੇ ਪਹੁੰਚੇ ਹੋਏ ਹਾਂ।
ਇਸ ਵਾਰ
ਤੁਹਾਡੇ ਚੈਨਲ ਦੇ ਥਰੂ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਮੇਰੇ ਡੀ ਪੀ ਆਰ ਓ ਸਭ ਖੜ੍ਹੇ ਨੇ ਜਿਹੜੀ ਤੁਹਾਡੀ ਹਰ ਇੱਕ ਗੱਲ ਲੋਕਾਂ ਤੇ ਪੰਜਾਬ ਦੇ ਆਵਾਮ ਤੱਕ ਪਹੁੰਚਾਉਂਦੇ ਆ, ਕਿ ਅੱਜ ਦਰਖਤ ਲਾਣੇ ਬਹੁਤ ਜ਼ਰੂਰੀ ਨੇ ਯਾਰ। ਆਹ ਕੈਂਪਾਂ ਦਾ ਵੀ ਤਾਂ ਹੀ ਫਾਇਦਾ ਹੋਊਗਾ। ਅੱਜ ਅੱਜ ਇੱਥੇ ਕੈਂਪ ਚਾਹੀਦੇ ਸੀ ਜਿਵੇਂ ਬੂਟੇ ਵੰਡਣ ਵਾਲਾ। ਆਪਾਂ ਪੰਜਾਬ ਦੇ ਵਿੱਚ ਨਿਕਲੇ ਹੋਏ ਹਾਂ, ਹਰ ਇੱਕ ਇਨਸਾਨ ਦਾ ਫਰਜ਼ ਫਰਜ਼ ਬਣਦਾ ਦੋ ਚਾਰ ਪੰਜ ਬੂਟੇ ਆਪਣੇ ਲਾਵੇ। ਨਹੀਂ ਤੇ ਯਾਦ ਰੱਖਿਓ ਛੋਟੇ ਵੀਰ, ਜਦੋਂ ਤੇਰੇ ਮੇਰੇ ਜਾਂ ਇਹਨਾਂ ਦੇ ਪੁੱਤ ਪੋਤੇ ਦੋਹਤੇ ਹੋਣਗੇ, ਅੱਜ ਤੋਂ ਤੀਹ ਸਾਲ ਬਾਅਦ ਜਦੋਂ ਪੈਦਾ ਹੋਣਗੇ ਨਾ, ਜਾਂ ਤਾਂ ਮਰ ਜਾਣਗੇ ਜਾਂ ਉਹਦੀ ਢੂਹੀ ਤੇ ਢਾਈ ਕਿਲੋ ਦਾ ਸਿਲੰਡਰ ਲੱਗਿਆ ਹੋਊਗਾ, ਆਕਸੀਜਨ ਸਿਲੰਡਰ। ਇਸ ਕਰਕੇ ਪੰਜਾਬ ਦੇ ਵਾਸੀਓ, ਪਾਣੀ ਬਚਾ ਲਓ, ਵਾਤਾਵਰਨ ਬਚਾ ਲਓ, ਆਕਸੀਜਨ ਬਚਾ ਲਓ। ਜੇ ਤੁਸੀਂ ਪਿਛਲੇ ਸਾਲ ਵਾਲੀ ਕਰੋਨਾ ਵਾਲੀ ਬਿਮਾਰੀ ਤੋਂ ਬਚਣਾ, ਇਸ ਵਾਰ ਜਿੰਨੀ ਹੀਟ ਪਈ ਹੈ, ਇਹ ਇੰਡੀਕੇਟਸ ਕਿ ਅਗਲੀ ਵਾਰੀ ਕਰੋਨਾ ਤੋਂ ਵੱਡੀ ਮਹਾਮਾਰੀ ਫੈਲ ਸਕਦੀ ਹੈ। ਜੇ ਬਚਾਉਣਾ ਹੈ ਤੇ ਬੂਟੇ ਲਾ ਲਓ, ਪਾਣੀ ਬਚਾ ਲਓ।
ਰੰਧਾਵਾ ਸਾਹਿਬ, ਤੁਸੀਂ ਵਧੀਆ ਗੱਲ ਕੀਤੀ ਆ ਕਿ ਜਿਹੜਾ ਬੂਟੇ ਲਾਓ, ਪਰ ਜਿਹੜਾ ਇੱਥੇ ਕੈਂਪ ਲੱਗਿਆ ਹੋਇਆ ਨਾ, ਮਲੇਰਕੋਟਲੇ ਤੋਂ ਲੋਕ ਆ ਕੇ ਇੱਥੇ ਪੰਜ ਪੰਜ ਸੌ ਦੋ ਦੋ ਸੌ ਦੇ ਬੂਟੇ ਵੇਚ ਗਏ, ਪਰ ਸਾਡੇ ਕਿਸੇ ਵਿਭਾਗ ਵੱਲੋਂ ਇਹ ਨਹੀਂ ਹੋਇਆ ਵੀ ਇੱਥੇ ਫ੍ਰੀ ਕੈਂਪ ਲਾ ਦਈਏ ਬੂਟਿਆਂ ਦਾ। ਘੱਟੋ ਘੱਟ ਜਿਹੜਾ ਕਿਸਾਨ ਇੱਥੇ ਬੰਦੇ ਆਏ ਨੇ ਉਹ ਲੈ ਕੇ ਜਾਈਏ।
ਵੈਰੀ ਬੈਡ,
ਜਿੱਥੇ ਤੁਸੀਂ ਦੇਖ ਰਹੇ ਸੀ ਨਾ ਉਹ ਬੂਟੇ, ਉਹ ਪੰਜ ਸੌ ਤੋਂ ਲੈ ਕੇ ਦੋ ਸੌ, ਤਿੰਨ ਸੌ, ਚਾਰ ਸੌ ਰੁਪਇਆ ਬੂਟਾ ਪ੍ਰਤੀ ਮਲੇਰਕੋਟਲੇ ਤੋਂ ਆ ਕੇ ਲਾਇਆ ਉਹਨਾਂ ਨੇ।
ਬਹੁਤ ਵੱਡੀ ਡਿਪਾਰਟਮੈਂਟ ਦੀ ਨਲਾਇਕੀ ਹੈ। ਔਰ ਮੈਂ ਇਹਦੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਅਫਸਰ ਸਾਹਿਬਾਨ ਇਹੋ ਜਿਹੇ ਪ੍ਰਾਈਵੇਟ ਲੋਕ ਆ ਕੇ ਇੱਥੇ ਬੂਟੇ ਵੇਚਦੇ, ਅਸੀਂ ਸਰਕਾਰੀ ਤੌਰ ਤੇ ਉਪਲਬਧ ਕਰਾ ਸਕਦੇ ਹਾਂ। ਔਰ ਮਹਿਕਮੇ ਇਹ ਕਿਤੇ ਨਾ ਕਿਤੇ ਤਾਲਮੇਲ ਦੀ ਕਮੀ ਰਹੀ ਹੈ। ਮੈਂ ਡੀਸੀ ਸਾਹਿਬ ਨਾਲ ਗੱਲ ਕਰਾਂਗਾ, ਕਿਉਂਕਿ ਡਿਸਟ੍ਰਿਕਟ ਹੈੱਡਕੁਆਟਰ ਤੇ ਐਸਡੀਐਮ ਸਾਹਿਬ ਬੈ ਖੜੇ ਆ। ਮੇਰਾ ਮੈਸੇਜ ਲੈ ਕੇ ਜਾਇਓ। ਜੇ ਇੱਥੇ ਆ ਕੇ ਵੀ ਕਿਸਾਨਾਂ ਨੇ ਜੇਬਾਂ ਵਢਾਉਣੀਆਂ, ਫਿਰ ਕੈਂਪ ਆਉਣ ਦਾ ਕੀ ਫਾਇਦਾ? ਕੀ ਸੁਨੇਹਾ ਲਾ ਕੇ ਜਾਣਗੇ ਕਿ ਪੰਜਾਬ ਦਾ ਰੰਗਲਾ ਪੰਜਾਬ ਬਣ ਰਿਹਾ ਕਿ ਕੰਗਾਲ ਪੰਜਾਬ ਬਣ ਰਿਹਾ? ਮੇਰੇ ਇਸ ਕਰਕੇ ਡੀਸੀ ਸਾਹਿਬ ਨੂੰ ਮੈਸੇਜ ਦਿਓ ਕਿ ਇੱਥੋਂ ਜੋ ਵੀ ਬੂਟਾ ਲੈ ਕੇ ਜੇ, ਫ੍ਰੀ ਬੂਟਾ ਦੇਣਾ ਚਾਹੀਦਾ। ਅੱਜ ਪੰਜਾਬ 'ਚ ਮੇਰੇ ਹਲਕੇ ਜਾ ਕੇ ਦੇਖੋ, ਫ੍ਰੀ ਬੂਟੇ, ਪੱਚੀ ਹਜ਼ਾਰ ਬੂਟਾ ਹੁਣ ਤੱਕ ਲੱਗ ਚੁੱਕਿਆ। ਕਿਤੇ ਨਾ ਕਿਤੇ ਸਾਡੀਆਂ ਕੁਤਾਹੀਆਂ, ਇਹ ਬੂਟਿਆਂ ਪਿੱਛੇ ਸਾਡੀਆਂ ਗਲਤੀਆਂ ਵੀ ਹੋ ਸਕਦੀਆਂ ਕਿ ਅਸੀਂ ਪੂਰਾ ਉਧਰ ਫੋਕਸ ਨਹੀਂ ਕਰ ਪਏ। ਤੁਹਾਡਾ ਧੰਨਵਾਦ ਜੀ, ਇੱਕ ਕਿਸਾਨ ਕਮਲੇ ਜੇ ਕਿਸਾਨ ਪੁੱਤ ਨੂੰ ਇੱਕ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
So nice.
ਪੰਜਾਬੀਓ, ਪਾਣੀ ਬਚਾ ਲਓ ਯਾਰ। ਅਫਸਰ ਕੁਰਸੀਆਂ ਤਾਂ ਹੀ ਰਹਿਣਗੀਆਂ ਜੇ ਅਸੀਂ ਆਕਸੀਜਨ ਬਚਾਵਾਂਗੇ, ਜੇ ਪਾਣੀ ਬਚਾਵਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਵੀਹ ਤੀਹ ਸਾਲਾਂ ਬਾਅਦ ਤੁਹਾਡੇ ਪੁੱਤ ਪੋਤੇ ਦੋਹਤੇ ਚੰਗੀ ਤਰ੍ਹਾਂ ਸਰਵਾਈਵ ਕਰ ਸਕਣ, ਤਾਂ ਆਕਸੀਜਨ ਬਹੁਤ ਜ਼ਰੂਰੀ ਹੈ। ਤਰਵੈਣੀਆਂ ਲਾ ਲਓ, ਰਾਜਨੀਤੀ ਕਰੀ ਜਾਓ ਬਾਅਦ ਚ। ਆਹ ਛੇ ਮਹੀਨੇ ਰਾਜਨੀਤੀ ਛੱਡ ਕੇ ਦੇਖੋ, ਕਸ ਕਾਂਗਰਸ ਦੇ ਪੁੱਤ ਨੇ ਵੀ ਆਕਸੀਜਨ ਲੈਣੀ ਹੈ, ਆਹ ਜਿਹੜੇ ਚਲੇ ਗਏ ਅਕਾਲੀਆਂ ਵਾਲਿਆਂ ਨੇ ਵੀ ਲੈਣੀ ਹੈ, ਆਹ ਹੁਣ ਜਿਹੜੇ ਥੋੜ੍ਹੇ ਜਿਹੇ ਬੀਜੇਪੀ ਵਾਲੇ ਸੀ ਇਹਨਾਂ ਨੇ ਵੀ ਲੈਣੀ ਹੈ, ਤੇ ਸਾਡੇ ਆਪ ਵਾਲਿਆਂ ਨੇ ਵੀ ਆਕਸੀਜਨ ਲੈਣੀ ਹੈ। ਪਾਣੀ ਸਾਰਿਆਂ ਨੇ ਇੱਥੋਂ ਹੀ ਪੀਣਾ। ਔਰ ਦੇਖੋ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਬੜਾ ਟਾਈਮ ਪਿਆ, ਢਾਈ ਤਿੰਨ ਸਾਲ ਬਾਅਦ ਫਿਰ ਰਾਜਨੀਤੀ ਕਰਾਂਗੇ।